ਪਹਿਲਾਂ ਤਾਂ ਪੱਤਰਕਾਰ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸ਼ਾਰਟ ਨੋਟਿਸ ਤੇ ਸਮਾਂ ਕੱਢ ਕੇ ਇੱਥੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ। ਜਿਹੜਾ ਇਸ਼ੂ ਹੈਗਾ ਹੈ, ਜਿਸ ਮੁੱਦੇ ਤੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ, ਉਹ ਇਹ ਹੈਗਾ ਕਿ ਰਾਹੁਲ ਗਾਂਧੀ ਜੀ ਨੇ ਅਮਰੀਕਾ ਦੇ ਵਿੱਚ ਜੋ ਸਰਦਾਰ ਸਾਹਿਬ ਨੂੰ, ਇੱਕ ਸਿੱਖ ਨੂੰ ਪੁੱਛਿਆ ਕਿ ਉਹਨਾਂ ਨੇ ਕਿਹਾ ਕਿ ਭਾਈ ਆਪਕਾ, ਤੁਹਾਡਾ ਨਾਮ ਕੀ ਹੈ? ਤਾਂ ਉਹਨਾਂ ਨੇ ਆਪਦਾ ਨਾਮ ਦੱਸਿਆ। ਉਹਨਾਂ ਨੇ ਕਿਹਾ ਕਿ ਕੱਲ ਨੂੰ ਤੁਹਾਨੂੰ ਪੱਗ ਬੰਨ੍ਹਣ ਵਾਸਤੇ ਜਾਂ ਕੜਾ ਪਾਉਣ ਵਾਸਤੇ ਹੋ ਸਕਦਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਤੋਂ ਤੁਹਾਨੂੰ ਇਜਾਜ਼ਤ ਲੈਣੀ ਪਵੇ। ਇਹਦਾ ਮਤਲਬ ਇਹ ਸੀਗਾ ਕਿ ਜਿਸ ਪ੍ਰਕਾਰ ਦੇ ਹਾਲਾਤ ਅੱਜ ਹਿੰਦੁਸਤਾਨ 'ਚ ਬਣਦੇ ਜਾ ਰਹੇ ਨੇ, ਅੱਜ ਤਾਂ ਕੇਵਲ ਮੁਸਲਮਾਨਾਂ ਭਰਾਵਾਂ ਤੇ ਹਮਲਾ ਹੈ ਜਾਂ ਮਿਨੋਰਿਟੀ, ਹੌਲੀ ਹੌਲੀ ਇਹਨਾਂ ਨੇ ਵੱਖ-ਵੱਖ ਮਿਨੋਰਿਟੀਜ਼ ਤੇ ਹਮਲਾ ਹੋ ਸਕਦਾ ਹੈ, ਕਿਉਂਕਿ ਜਿਸ ਪ੍ਰਕਾਰ ਦੀ ਰਾਜਨੀਤੀ ਬੀਜੇਪੀ ਕਰ ਰਹੀ ਹੈ, ਮੈਂ ਸਮਝਦਾ ਕਿ ਦੇਸ਼ ਨੂੰ ਵੰਡਣ ਵਾਲੀ ਰਾਜਨੀਤੀ ਹੈ। ਇਹਨਾਂ ਚੁਣਾਵ ਦੇ ਦਰਮਿਆਨ ਤੁਸੀਂ ਆਪ ਦੇਖਿਆ ਹੋਣਾ, ਹਿੰਦੂ ਸਿੱਖ ਭਾਈਚਾਰੇ ਨੂੰ ਵੰਡਿਆ ਗਿਆ, ਦਲਿਤ ਭਰਾਵਾਂ ਨੂੰ ਅਲੱਗ ਵੰਡਿਆ ਗਿਆ, ਮੁਸਲਮਾਨ ਭਰਾਵਾਂ ਨੂੰ ਅਲੱਗ ਵੰਡਿਆ ਗਿਆ। ਕਾਂਗਰਸ ਪਾਰਟੀ ਇਹੋ ਜੀ ਸਿਆਸਤ ਦੀ ਨਾ ਤਾਂ ਹਾਮੀ ਕਾਂਗਰਸ ਨੇ ਕਦੇ ਭਰੀ ਹੈ ਤੇ ਨਾ ਭਰਦੀ ਹੈ। ਕਾਂਗਰਸ ਹਮੇਸ਼ਾ ਕਹਿੰਦੀ ਹੈ ਕਿ ਸਾਡੀ ਸੋਚ ਸੈਕੂਲਰ ਹੈ, ਅਸੀਂ ਹਿੰਦੂਆਂ ਦਾ, ਮੁਸਲਮਾਨਾਂ ਦਾ, ਸਿੱਖਾਂ ਦਾ, ਦਲਿਤ ਭਰਾਵਾਂ ਦਾ, ਓਬੀਸੀਆਂ ਦਾ, ਰਵਿਦਾਸੀਆਂ ਦਾ, ਵਾਲਮੀਕੀਆਂ ਦਾ, ਜਿੰਨੀਆਂ ਵੀ 36 ਬਰਾਦਰੀਆਂ ਹੈਗੀਆਂ, ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ ਤੇ ਉਹਨਾਂ ਦੇ ਧਰਮਾਂ ਦਾ ਵੀ ਸਨਮਾਨ ਕਰਦੇ ਹਾਂ, ਉਹਨਾਂ ਦੇ ਵੱਖ-ਵੱਖ ਧਰਮਾਂ ਨੂੰ ਮੰਨਣ ਦੇ ਤਰੀਕਿਆਂ ਦਾ ਵੀ ਸਨਮਾਨ ਕਰਦੇ ਹਾਂ, ਉਹਨਾਂ ਦੀ ਆਸਥਾ ਦਾ ਵੀ ਸਨਮਾਨ ਕਰਦੇ ਹਾਂ, ਚਾਹੇ ਕਿਸੇ ਦੀ ਆਸਥਾ ਕਿਸੇ ਦੇ ਪ੍ਰਤੀ। ਇਸੇ ਕਰਕੇ ਤਾਂ ਰਾਹੁਲ ਗਾਂਧੀ ਜੀ ਨੇ ਸ਼ਿਵਜੀ ਮਹਾਰਾਜ ਜੀ ਦੇ ਬਾਰੇ ਦੇਸ਼ ਦੀ ਸੰਸਦ ਦੇ ਵਿੱਚ ਗੁਰੂ ਨਾਨਕ ਦੇ ਜਿਹੜਾ ਸੁਨੇਹਾ ਸੀ, ਗੁਰੂ ਨਾਨਕ ਦੀ ਫੋਟੋ ਦਿਖਾ ਕੇ ਸੰਸਦ ਦੇ ਵਿੱਚ ਉਹ ਸੁਨੇਹੇ ਨੂੰ ਕੀਤਾ ਕਿ ਗੁਰੂ ਨਾਨਕ ਕੀ ਚਾਹੁੰਦੇ ਸਨ, ਗੁਰੂ ਨਾਨਕ ਦੀ ਨਾਮਲੇਵਾ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸਨ, ਸ਼ਿਵਜੀ ਮਹਾਰਾਜ ਜੀ ਦੇ ਤ੍ਰਿਸ਼ੂਲ ਦਾ ਕੀ ਮਾਇਨੇ ਹੈਗਾ। ਸੋ ਮਾਨ ਸਨਮਾਨ ਦੇ ਨਾਲ ਸਾਰਾ ਜਿਹੜਾ ਸੰਸਦ ਦਾ ਭਾਸ਼ਣ ਕਿ ਨਾ ਹਿੰਦੂ ਜਿਹੜਾ ਹੈਗਾ, ਤੁਸੀਂ ਯਾਦ ਹੋਣਾ ਹੈ, ਉੱਥੇ ਸੰਸਦ 'ਚ ਕਿਹਾ ਕਿ ਜਿਹੜਾ ਹਿੰਦੂ ਹੈ ਉਹ ਕਿਸੇ ਨੂੰ ਡਰਾਉਂਦਾ ਨਹੀਂ ਹੈ, ਡਰੋ ਮਤ, ਡਰਾਓ ਮਤ। ਕਹਿਣ ਦਾ ਮਤਲਬ ਜਿਹੜਾ ਕੋਈ ਵੀ ਧਰਮ ਹੈ, ਚਾਹੇ ਉਹ ਹਿੰਦੂ ਧਰਮ ਹੈ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਮੁਸਲਮਾਨ ਧਰਮ ਹੈ, ਚਾਹੇ ਕ੍ਰਿਸਚੀਅਨਸ ਹੈ, ਇਹ ਕਿਸੇ ਨੂੰ ਡਰਾਉਣ ਦੀ ਪ੍ਰੇਰਨਾ ਸਾਡਾ ਕੋਈ ਧਰਮ ਨਹੀਂ ਦਿੰਦਾ। ਇਹ ਇੱਥੇ ਇੱਥੇ ਵਖਰੇਵੇਂ ਪਾ ਦਿੱਤੇ ਗਏ ਬੀਜੇਪੀ ਸਰਕਾਰ ਦੁਆਰਾ ਕੇਵਲ ਵੋਟਾਂ ਦੀ ਰਾਜਨੀਤੀ ਵਾਸਤੇ।
ਇਸ ਕਰਕੇ ਇਹ ਸਾਰਾ ਜਿਹੜਾ ਅਡੰਬਰ ਰਚਿਆ ਗਿਆ। ਮੈਂ ਤਾਂ ਕਹਿੰਦਾ ਸਭ ਤੋਂ ਵੱਡੀ ਜਿਹੜੀ ਬੇਅਦਬੀ ਕੀਤੀ ਗਈ ਹਿੰਦੂ ਧਰਮ ਦੀ, ਉਹ ਬੀਜੇਪੀ ਨੇ ਕੀਤੀ। ਰਾਮ ਜੀ ਦੇ ਜਿਹੜੇ ਝੰਡੇ ਲਾਏ ਗਏ ਜਗ੍ਹਾ ਜਗ੍ਹਾ ਚੌਂਕਾਂ ਤੇ ਇੱਕ ਦਿਨ ਪਹਿਲਾਂ, ਤੇ ਫਿਰ ਉਹ ਹਵਾ ਨਾਲ ਉੱਡ ਉੱਡ ਕੇ ਉਹ ਸੜਕਾਂ ਦੇ ਵਿੱਚ ਡਿੱਗੇ। ਮੇਰਾ ਖਿਆਲ ਝੰਡੇ ਤੇ ਫੋਟੋ ਸਾਡੇ ਗੁਰੂ ਰਾਮ ਭਗਵਾਨ ਜੀ ਦੀ ਹੋਣੀ ਨਹੀਂ ਚਾਹੀਦੀ, ਪਰ ਲੇਕਿਨ ਉਹ ਝੰਡਾ ਜਾਣ ਬੁੱਝ ਕੇ ਚੌਂਕਾਂ 'ਚ, ਚੌਰਾਹਿਆਂ 'ਚ, ਮੋੜਾਂ ਤੇ, ਗਰਿੱਲਾਂ ਤੇ ਬੰਨ੍ਹ ਦਿੱਤੇ ਗਏ ਤਾਂ ਜੋ ਕਿ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਸੀ। ਸੋ ਇਹ ਬੇਅਦਬੀ ਸੀ। ਸੋ ਰਾਹੁਲ ਗਾਂਧੀ ਨੇ ਕਿਹਾ ਕਿ ਹੋ ਸਕਦਾ ਹੈ ਕੱਲ ਨੂੰ ਤੁਸੀਂ ਇਹੋ ਜਿਹਾ ਦੇਸ਼ ਚਾਹੁੰਦੇ ਹੋ ਕਿ ਜਿੱਥੇ ਤੁਹਾਨੂੰ ਹਰ ਚੀਜ਼ ਦੀ ਇਜਾਜ਼ਤ ਲੈਣੀ ਪਵੇ। ਕਿਸੇ ਸਿੱਖ ਮਰਿਆਦਾ ਦਾ ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕਹੀ ਜਿਹਦੇ ਨਾਲ ਸਿੱਖਾਂ ਨੂੰ ਜਾਂ ਸਿੱਖਾਂ ਦੇ ਮਨ ਨੂੰ ਠੇਸ ਪਹੁੰਚੀ ਹੋਵੇ। ਮੈਂ ਵੀ ਇੱਕ ਸਿੱਖ ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨਦਾ ਹਾਂ। ਔਰ ਰਾਹੁਲ ਗਾਂਧੀ ਐਸਾ ਵਿਅਕਤੀ ਜਿਹਨੇ ਹਰਮੰਦਰ ਸਾਹਿਬ 3 ਦਿਨ ਬੈਠ ਕੇ ਨਾ ਇੱਕ ਵਾਰੀ ਨਹੀਂ, ਮੇਰੇ ਖਿਆਲ ਜਿੰਨੇ ਵਾਰੀ ਪੰਜਾਬ ਆਏ, ਕੋਸ਼ਿਸ਼ ਕੀਤੀ ਕਿ ਹਰਮੰਦਰ ਸਾਹਿਬ ਨਤਮਸਤਕ ਹੋਣ, ਪੱਗ ਬੰਨਣ, ਜਾਂ ਫਿਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਪਣੀ ਯਾਤਰਾ ਆਰੰਭ ਕੀਤੀ। ਇਹ ਕਿਉਂ ਹੋਇਆ? ਰਾਹੁਲ ਗਾਂਧੀ ਨੇ ਗੱਲ ਕਿਉਂ ਕਹੀ? ਉਹਦਾ ਕਾਰਨ ਕੀ ਸੀਗਾ ਕਿ ਬੀਜੇਪੀ ਨੇ ਜਦੋਂ ਸਾਡਾ ਕੇਸਰੀ ਝੰਡਾ ਕਿਸਾਨਾਂ ਨੇ ਜਾ ਕੇ ਲਾਲ ਕਿਲੇ ਤੇ ਲਹਿਰਾਤਾ ਤੇ ਉਹਨਾਂ ਨੂੰ ਖਾਲਿਸਤਾਨੀ ਬੀਜੇਪੀ ਨੇ ਨਹੀਂ ਕਿਹਾ? ਕਿ ਇਹ ਸਿੱਖਾਂ ਦਾ ਅਪਮਾਨ ਨਹੀਂ ਸੀ ਕਿ ਸਿੱਖ ਨੂੰ ਆਪਦਾ ਝੰਡਾ ਜੇ ਲਹਿਰਾ ਤੇ ਉਹਨੂੰ ਖਾਲਿਸਤਾਨ ਦਾ ਰੂਪ ਦਿੱਤਾ ਗਿਆ ਔਰ ਸਾਰੇ ਟੀਵੀ ਚੈਨਲਾਂ ਤੇ ਤੁਸੀਂ ਚਲਾਇਆ ਕਿ ਇਹ ਨਕਸਲਾਈਟ ਹੈ, ਇਹ ਤਾਂ ਟੈਰਰਿਸਟ ਨੇ, ਇਹ ਖਾਲਿਸਤਾਨੀ ਨੇ, ਇਹ ਵੱਖਰੇ ਭਾਰਤ ਦੀ ਮੰਗ ਕਰਦੇ ਹੈ? ਕੀ ਇਹ ਸਿੱਖਾਂ ਦਾ, ਮੈਂ ਸਮਝਦਾ ਕਿ ਅਪਮਾਨ ਨਹੀਂ ਕੀਤਾ ਤੁਸੀਂ? ਫਿਰ ਆਦਰਨੀय ਪ੍ਰਧਾਨ ਮੰਤਰੀ ਜੀ ਇੱਥੇ ਆਏ ਸਨ, ਪੰਜਾਬ ਆਏ, ਪੰਜਾਬ ਆਏ ਤੇ ਫਿਰ ਫਿਰੋਜ਼ਪੁਰ ਤੋਂ ਮੁੜ ਗਏ। ਜਦੋਂ ਉਹਨਾਂ ਨੇ ਕਿਹਾ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਧਰਨਾ ਲਾਇਆ ਸੀ, ਉਹਨਾਂ ਨੇ ਕਿਹਾ ਕਿ "मैं बचकर आ गया हूं, मैं बच गया हूं।" ਇਹਦਾ ਮਤਲਬ ਸਿੱਖ ਤੁਹਾਨੂੰ ਮਾਰਨਾ ਚਾਹੁੰਦੇ ਸਨ। ਇਹ ਸਿੱਖਾਂ ਦਾ ਅਪਮਾਨ ਨਹੀਂ ਹੈ? ਮੇਰੇ ਕਹਿਣ ਦਾ ਮਤਲਬ, ਕੰਗਣਾ ਰਣੌਤ ਨੇ ਕਿਹਾ ਸਾਡੀਆਂ ਮਾਵਾਂ ਦੇ ਬਾਰੇ, ਸਾਡੀਆਂ ਭੈਣਾਂ ਦੇ ਬਾਰੇ ਕਿ ਉੱਥੇ ਤਾਂ ਭਾੜੇ ਤੇ ਲਿਆਈਆਂ ਗਈਆਂ ਔਰਤਾਂ ਆਈਆਂ ਨੇ। ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਹੈ ਕਿ ਬੀਜੇਪੀ ਦੀ ਸੰਸਦ ਇਹ ਗੱਲ ਕਹਿੰਦੀ ਹੈ? ਕੰਗਣਾ ਰਣੌਤ ਨੇ ਕਿਹਾ 700 ਕਿਸਾਨ ਸ਼ਹੀਦ ਹੋ ਗਿਆ ਸਾਡਾ ਉੱਥੇ। ਕੰਗਣਾ ਰਣੌਤ ਕਹਿੰਦੀ ਕਿ ਕਿਸਾਨ ਉਸ ਮੋਰਚੇ ਦੇ ਵਿੱਚ ਤਾਂ ਰੇਪ ਹੁੰਦੇ ਸਨ। ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਹੈ?
ਸੋ ਮੇਰੇ ਕਹਿਣ ਦਾ ਮਤਲਬ ਹੈ, ਰਾਹੁਲ ਗਾਂਧੀ ਨੂੰ ਸਿੱਖ ਬਾਰੇ, ਸਿੱਖ ਹਿਸਟਰੀ ਬਾਰੇ ਬਹੁਤ ਵਧੇਰੇ ਜਾਣਕਾਰੀ ਹੈ। ਨਾ ਕੇਵਲ ਸਿੱਖ ਹਿਸਟਰੀ ਬਾਰੇ, ਸਾਰੇ ਰਿਲੀਜਨਸ ਦੇ ਬਾਰੇ ਰਾਹੁਲ ਗਾਂਧੀ ਪੜ੍ਹਦੇ ਨੇ। ਮੈਨੂੰ ਪਤਾ ਹੈ ਕਿ ਕਈ ਵਾਰੀ ਸਾਡੇ ਨਾਲ ਵੀ ਤੁਰੇ ਜਾਂਦੇ ਜਾਂਦੇ ਯਾਤਰਾ ਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਸ਼ਹਾਦਤ ਬਾਰੇ, ਫਿਰ ਅੰਤਿਮ ਸਮੇਂ ਕੀ ਹੋਇਆ, ਕਿੱਥੇ ਹੋਇਆ, ਕਈ ਥਾਵਾਂ ਤੇ ਸਾਡਾ ਅਟਕ ਜਾਂਦਾ ਸੀ, ਪਰ ਉਹਨਾਂ ਨੇ ਹਿਸਟਰੀ ਨੂੰ ਪੜ੍ਹ ਕੇ ਉਹਦੇ ਤੇ ਬੜੀ, ਮੈਨੂੰ ਲੱਗਦਾ, ਵਿਸਤਾਰਪੂਰਵਕ ਜਿਹੜੀ ਨੌਲੇਜ ਹੈ, ਜਿਹੜੀ ਉਹਨਾਂ ਨੇ ਗ੍ਰਹਿਣ ਕੀਤੀ ਹੋਈ ਹੈ। ਸੋ ਕੋਈ ਉਥੋਂ ਜੰਗਪੁਰੇ ਦਾ ਆਈਆਂ ਨੇ, ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਹੈ ਕਿ ਬੀਜੇਪੀ ਦੀ ਸੰਸਦ ਇਹ ਗੱਲ ਕਹਿੰਦੀ ਹੈ? ਕੰਗਣਾ ਰਣੌਤ ਨੇ ਕਿਹਾ, 700 ਕਿਸਾਨ ਸ਼ਹੀਦ ਹੋ ਗਿਆ ਸਾਡਾ ਉੱਥੇ। ਕੰਗਣਾ ਰਣੌਤ ਕਹਿੰਦੀ ਕਿ ਕਿਸਾਨ ਉਸ ਮੋਰਚੇ ਦੇ ਵਿੱਚ ਤਾਂ ਰੇਪ ਹੁੰਦੇ ਸਨ, ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਹੈ? ਸੋ ਮੇਰੇ ਕਹਿਣ ਦਾ ਮਤਲਬ ਹੈ, ਰਾਹੁਲ ਗਾਂਧੀ ਨੂੰ ਸਿੱਖ ਬਾਰੇ, ਸਿੱਖ ਹਿਸਟਰੀ ਬਾਰੇ ਬਹੁਤ ਵਧੇਰੇ ਜਾਣਕਾਰੀ ਹੈ। ਨਾ ਕੇਵਲ ਸਿੱਖ ਹਿਸਟਰੀ ਬਾਰੇ, ਸਾਰੇ ਰਿਲੀਜਨਸ ਦੇ ਬਾਰੇ ਰਾਹੁਲ ਗਾਂਧੀ ਪੜ੍ਹਦੇ ਨੇ। ਮੈਨੂੰ ਪਤਾ ਹੈ ਕਿ ਕਈ ਵਾਰੀ ਸਾਡੇ ਨਾਲ ਵੀ ਤੁਰੇ ਜਾਂਦੇ ਜਾਂਦੇ ਯਾਤਰਾ ਦੇ ਸਮੇਂ ਗੁਰੂ ਗੋਬਿੰਦ ਸਿੰਘ ਜੀ ਸ਼ਹਾਦਤ ਬਾਰੇ, ਫਿਰ ਅੰਤਿਮ ਸਮੇਂ ਕੀ ਹੋਇਆ, ਕਿੱਥੇ ਹੋਇਆ, ਕਈ ਥਾਵਾਂ ਤੇ ਸਾਡਾ ਅਟਕ ਜਾਂਦਾ ਸੀ, ਪਰ ਉਹਨਾਂ ਨੇ ਹਿਸਟਰੀ ਨੂੰ ਪੜ੍ਹ ਕੇ ਉਹਦੇ ਤੇ ਬੜੀ, ਮੈਨੂੰ ਲੱਗਦਾ, ਵਿਸਤਾਰਪੂਰਵਕ ਜਿਹੜੀ ਨੌਲੇਜ ਹੈ, ਜਿਹੜੀ ਉਹਨਾਂ ਨੇ ਗ੍ਰਹਿਣ ਕੀਤੀ ਹੋਈ ਹੈ। ਸੋ ਕੋਈ ਉਥੋਂ ਜੰਗਪੁਰੇ ਦਾ ਖੜਾ ਹੋ ਕੇ ਇੱਕ ਜਿਹੜਾ 4 ਵਜੇ ਲੋਕ ਦਾਰੂ ਦਾ ਸੇਵਨ ਕਰਦੇ ਹੈ, ਤੇ ਉਹ ਰਾਹੁਲ ਗਾਂਧੀ ਨੂੰ ਕਹਿੰਦਾ ਕਿ ਅਸੀਂ ਤੈਨੂੰ ਸਬਕ ਸਿਖਾਵਾਂਗੇ, ਅਸੀਂ ਦੱਸਾਂਗੇ, ਤੇਰੇ ਨਾਲ ਇਹ ਹੋਏਗਾ। ਇਹੋ ਜਿਹੇ ਲੋਕਾਂ ਤੇ ਕੀ ਪੁਲਿਸ ਕਾਰਵਾਈ ਨਹੀਂ ਹੋਣੀ ਚਾਹੀਦੀ? FIR ਦਰਜ ਹੋਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਤੇ, ਜਿਹੜੇ ਲੋਕ ਰਾਹੁਲ ਗਾਂਧੀ ਦੇ ਬਾਰੇ ਬਿਨਾਂ ਕਿਸੇ ਗੱਲ ਤੋਂ ਟਿੱਪਾ ਟਿੱਪਣੀ ਕਰ ਰਹੇ ਨੇ। ਔਰ ਜਿਹੜੇ ਲੋਕ ਕੱਲ ਤੱਕ ਰਾਹੁਲ ਗਾਂਧੀ ਦੇ ਮਗਰ ਮਗਰ ਘੁੰਮਦੇ ਸਨ, ਤਲਵੇ ਚੱਟਦੇ ਸਨ, ਅੱਜ ਉਹ ਨਵੇਂ ਨਵੇਂ ਬੀਜੇਪੀ 'ਚ ਗਏ ਹੈ, ਉਹ ਰਾਹੁਲ ਗਾਂਧੀ ਤੇ ਸਵਾਲ ਚੱਕਦੇ ਨੇ। ਰਾਹੁਲ ਗਾਂਧੀ ਨੂੰ ਕਹਿੰਦੇ ਰਾਹੁਲ ਗਾਂਧੀ ਵਿਦੇਸ਼ੀ ਹੈ, ਕੀ ਨਜ਼ਰ ਨਹੀਂ ਆਇਆ ਮਗਰਲੇ 20 ਸਾਲ ਦਾ ਵੀ ਰਾਹੁਲ ਗਾਂਧੀ ਵਿਦੇਸ਼ੀ ਹੈ? ਇਹ ਐਕਚੁਅਲੀ ਕੀ ਹੈ ਕਿ ਡਰ ਸਤਾ ਰਿਹਾ ਬੀਜੇਪੀ ਨੂੰ, ਡਰ ਸਤਾ ਰਿਹਾ। ਇੱਕ ਵਿਅਕਤੀ ਜਿਹੜਾ ਨਿਡਰ ਹੋ ਕੇ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਹੈ, ਨਿਡਰ ਹੋ ਕੇ ਖੜਾ ਹੈ, ਜਿਹਨੂੰ ਕੋਈ ਡਰ ਭੈ ਨਹੀਂ, ਜਿਹਨੂੰ ਈਡੀ ਨੇ ਬੁਲਾ ਲਿਆ, ਜਿਹਨੂੰ 1-1 ਵਜੇ ਤੱਕ ਈਡੀ ਬੁਲਾਉਂਦੀ ਰਹੀ, ਜਿਹਨੂੰ 2 ਸਾਲ ਦੀ ਸਜ਼ਾ ਕਰ ਦਿੱਤੀ ਗਈ, ਜਿਹਦੇ ਤੋਂ ਘਰ ਛੁਡਵਾ ਲਿਆ ਗਿਆ, ਜਿਹਦੀ ਸਦੱਸਤਾ ਰੱਦ ਕਰ ਦਿੱਤੀ ਗਈ, ਉਹਦੇ ਤੋਂ ਡਰ ਸਤਾ ਰਿਹਾ ਕਿ ਰਾਹੁਲ ਗਾਂਧੀ ਆਂਧੀ ਦੀ ਤਰ੍ਹਾਂ ਅੱਗੇ ਵਧਦਾ ਤੁਰਿਆ ਆ ਰਿਹਾ, ਵਧਦਾ ਤੁਰਿਆ। ਰਾਹੁਲ ਗਾਂਧੀ ਦੀ ਲੋਕਪ੍ਰਿਯਤਾ ਦੇਸ਼ 'ਚ, ਵਿਦੇਸ਼ਾਂ 'ਚ ਅੱਜ ਲੋਕ ਕਹਿਣ ਲੱਗੇ ਕਿ ਰਾਹੁਲ ਗਾਂਧੀ, ਰਾਹੁਲ ਗਾਂਧੀ। ਰਾਹੁਲ ਗਾਂਧੀ ਉਹ ਵਿਅਕਤੀ ਹੈ, ਦੁਨੀਆ ਭਰ ਦੇ ਅੰਬਾਨੀਆਂ ਦੇ ਵਿਆਹ ਦੇ ਵਿੱਚ ਹਾਲੀਵੁੱਡ, ਬਾਲੀਵੁੱਡ, ਰਾਜਨੀਤਿਕ ਲੋਕ ਆਏ। ਕੋਈ ਐਸਾ ਰਾਜਨੀਤਿਕ ਵਿਅਕਤੀ ਨਹੀਂ ਹੈ ਜਿਹੜਾ ਦੁਨੀਆ ਚੋਂ ਨਾ ਆਇਆ ਹੋਵੇ। ਉਹਨਾਂ ਨੇ ਆਪਦੇ ਪੈਸੇ ਦਾ ਜਿਸ ਪ੍ਰਦਰਸ਼ਨ ਕੀਤਾ, ਹਰ ਵਿਅਕਤੀ ਅੰਬਾਨੀਆਂ ਦੀ ਜਿਹੜੀ ਸ਼ਾਦੀ ਹੈ ਉਹਨੂੰ ਰੋਜ਼ ਦੇਖ ਰਿਹਾ ਸੀ, ਕਿੰਨੇ ਦੀ ਘੜੀ ਬੰਨ੍ਹੀ ਹੈ, ਕਿਹੜੀ ਕਾਰ ਹੈ, ਕਿਹੜੀ ਕਾਰ ਤੇ ਉਹਨਾਂ ਦੇ ਕੁੱਤੇ ਜਾ ਰਹੇ ਨੇ, ਕੌਣ ਉਹਨਾਂ ਦੇ ਨੱਚ ਰਹੇ ਨੇ। ਸਭ ਅੰਬਾਨੀ ਸਾਹਿਬ ਦੇ ਪੈਸਿਆਂ ਤੇ ਠੁਮਕੇ ਲਵਾਏ ਔਰ ਦੇਸ਼ ਦੇ ਪ੍ਰਧਾਨ ਮੰਤਰੀ ਵੀ ਪਹੁੰਚੇ, ਸਾਰੀ ਦੁਨੀਆ ਪਹੁੰਚੀ, ਲੇਕਿਨ ਸਾਡਾ ਰਾਹੁਲ ਗਾਂਧੀ, ਜਿਹਦੇ ਤੇ ਸਾਨੂੰ ਮਾਣ ਹੈ, ਉਹਨੂੰ ਕੋਈ ਖਰੀਦ ਨਹੀਂ ਸਕਦਾ ਹੈ। ਸੋ ਉਹ ਰਾਹੁਲ ਗਾਂਧੀ ਹੈ, ਉਹ ਰਾਹੁਲ ਗਾਂਧੀ ਦੀ ਆਂਧੀ ਨੂੰ, ਹਵਾ ਨੂੰ ਹੁਣ ਕੋਈ ਰੋਕ ਨਹੀਂ ਸਕਦਾ। ਇਹ ਸਾਰੇ ਬੁਖਲਾਹਟ 'ਚ ਜਿਹੜੇ ਆਏ ਵੇ ਹੈ, ਡਰ ਰਹੇ ਹੈ, ਉਹ ਇਹੋ ਜਿਹੀਆਂ ਗੱਲਾਂ ਕਰ ਰਹੇ। ਔਰ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਤਾਂ ਕਹਿੰਦੇ ਹੋ ਨਾ ਕਿ ਰਾਹੁਲ ਗਾਂਧੀ ਨੂੰ ਐਦਾਂ ਤੇ ਫਲਾਂ ਤੇ ਇਹਨਾਂ ਦੇ ਪਿਤਾ ਜੀ ਤੇ ਫਲਾਂ, ਰਾਹੁਲ ਗਾਂਧੀ ਦੀ ਹਵਾ ਨਹੀਂ ਦੇਖੀ ਤੂੰ ਜ਼ਰਾ ਆ ਕੇ। ਤੁਸੀਂ ਇਕੱਲੇ ਸਿੱਖ ਨਹੀਂ ਹੋ। ਰਾਤ ਨੂੰ ਦਾਰੂ ਪੀ ਲਓ ਤੇ ਸਵੇਰ ਕਹੋ ਅਸੀਂ ਸਿੱਖ ਹਾਂ। ਤੁਸੀਂ ਕਿਹੜੇ ਸਿੱਖ ਹੋ? ਮਸੰਦ ਹੋ ਤੁਸੀਂ ਲੋਕ।
ਬੀਬੀ ਜਗੀਰ
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਬੇਫਜ਼ੂਲ ਦੀ ਟਿੱਪਾ ਟਿੱਪਣੀ ਹੈ, ਇਹਦੀ ਮੈਂ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ। ਇਹ ਦੇਸ਼ ਨੂੰ ਅੱਡ ਕਰਨ ਦੀਆਂ ਗੱਲਾਂ ਕਰ ਰਹੇ। ਐਸੀ ਰਾਜਨੀਤੀ ਤਾਂ ਹੈ ਦੇਸ਼ ਦੇ ਅੰਦਰ। ਦੇਸ਼ ਦੇ ਅੰਦਰ ਧਰਮ ਦੀ ਰਾਜਨੀਤੀ ਹੈ ਜਾਂ ਨਹੀਂ ਹੈ, ਦੁਨੀਆ ਜਾਣਦੀ ਹੈ, ਚੱਲ ਰਹੀ ਹੈ ਜੀ।
ਬੀਬੀ ਜਗੀਰ ਕੌਰ ਰਾਹੁਲ ਗਾਂਧੀ ਦੇ ਹੱਕ 'ਚ ਖੜੇ, ਕਹਿੰਦੇ ਸੱਚ ਬੋਲਿਆ, ਕਹਿੰਦੇ ਜੇ ਸਿੱਖ ਨਾ ਹੁੰਦੇ ਤਾਂ ਦਿੱਲੀ ਤੱਕ ਪਾਕਿਸਤਾਨ ਦਾ ਰਾਜ ਹੁੰਦਾ।
ਮੈਂ ਇਹ ਬੇਨਤੀ ਕਰਾਂਗਾ, ਬਿਲਕੁਲ ਇਹ ਸਹੀ ਹੈ ਗੱਲ, ਮੈਂ ਧੰਨਵਾਦ ਕਰਦਾ, ਸਾਡੇ ਵਖਰੇਵੇਂ ਆ ਵੱਖ-ਵੱਖ ਲੋਕਾਂ ਦੇ ਨਾਲ, ਵੱਖ-ਵੱਖ ਪਾਰਟੀਆਂ ਦੇ ਨਾਲ, ਵੱਖ-ਵੱਖ ਇਸ਼ੂਜ਼ ਨੇ, ਪਰ ਚੰਗੇ ਕਾਜ਼ ਦੀ ਗੱਲ ਤਾਂ ਕਰੋ। ਚੰਗੀ ਗੱਲ ਕਹੀ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਨੇ ਕੀ ਕਿਹਾ? ਰਾਹੁਲ ਗਾਂਧੀ ਨੇ ਕਿਹਾ ਕਿ ਅੱਜ ਮੁਸਲਮਾਨਾਂ ਨੂੰ ਖਤਰਾ ਹੋ ਸਕਦਾ ਹੈ, ਕੱਲ੍ਹ ਨੂੰ ਫਲਾਣੇ ਧਰਮ ਨੂੰ ਹੋ ਸਕਦਾ ਹੈ, ਕੱਲ੍ਹ ਨੂੰ ਫਲਾਣੇ ਧਰਮ ਨੂੰ ਹੋ ਸਕਦਾ ਹੈ। ਕਿਉਂ? ਕੀ ਮਾੜੀ ਗੱਲ ਕਹੀ ਹੈ? ਔਰ ਮੈਂ ਧੰਨਵਾਦ ਕਰਦਾ ਬੀਬੀ ਜਗੀਰ ਕੌਰ ਜੀ।
ਬਾਦਲ ਦਲ ਦੇ ਜਿਹੜੇ ਆਗੂ ਆ, ਉਹਨਾਂ ਸਾਰਿਆਂ ਨੇ ਜਿਹੜਾ ਰਾਹੁਲ ਗਾਂਧੀ ਦਾ ਵਿਰੋਧ ਕੀਤਾ, ਕੀ ਕਹਿਣਾ ਚਾਹੋਗੇ?
ਤਾਂ ਵਿਰੋਧ ਜਨਮ ਜਾਤ ਤੋਂ ਬਾਦਲਾਂ ਨੇ ਸਾਡਾ ਵਿਰੋਧ ਕਰਨਾ, ਗਾਂਧੀ ਪਰਿਵਾਰ ਦਾ। ਜਨਮ ਜਾਤ ਤੋਂ ਉਹਨਾਂ ਨੇ ਤਾਂ ਸਹੁੰ ਖਾਧੀ ਵੀ ਹੈ ਕਿ ਰਾਹੁਲ ਗਾਂਧੀ ਕੋਈ ਚੰਗੀ ਗੱਲ ਵੀ ਕਹਿ ਦੇ। ਲਓ, ਮੈਂ ਇਹ ਤੁਹਾਨੂੰ ਕਹਿਣਾ ਕਿ ਸ੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਰਾਹੁਲ ਗਾਂਧੀ ਜੀ ਤੋਂ, ਦੋਵਾਂ ਤੋਂ ਵੱਧ ਸਿੱਖ ਹਿਸਟਰੀ ਦੇ ਬਾਰੇ ਰਾਹੁਲ ਗਾਂਧੀ ਜੀ ਜਾਣਦੇ ਹੋ, ਕਿਉਂਕਿ ਜੋ ਰਾਹੁਲ ਗਾਂਧੀ ਜੀ ਪੜ੍ਹਦੇ ਨੇ, ਜੋ ਰਾਹੁਲ ਗਾਂਧੀ ਜੀ ਦੇ ਕੋਲੇ ਜਾਣਕਾਰੀ ਹੈ ਹਰ ਰਿਲੀਜਨ ਤੇ, ਮੈਂ ਸਮਝਦਾ ਉਹ ਸ਼ਿਵਜੀ ਮਹਾਰਾਜ ਜੀ ਦੇ ਅਸੀਂ ਵੀ ਮੱਥਾ ਟੇਕਦੇ ਹਾਂ, ਬਹੁਤ ਸਾਰੇ ਹਿੰਦੂ ਵੀ ਟੇਕਦੇ ਆ। ਤਰਸ਼ੂਲ ਬਾਰੇ, ਸੱਪ ਬਾਰੇ, ਜਿਹੜਾ ਗਲੇ 'ਚ ਹੈ ਕਿ ਉਹ ਮੌਤ ਨੂੰ ਹਮੇਸ਼ਾ ਆਪਦੇ ਕੋਲੇ ਰੱਖਦੇ ਸਨ। ਸੋ ਇਸ ਤਰ੍ਹਾਂ ਦੀ ਜਿਹੜੀ ਵਿਆਖਿਆ ਰਾਹੁਲ ਗਾਂਧੀ ਨੇ ਕੀਤੀ, ਇਹ ਬੜੀ ਵੱਡੀ ਜਾਣਕਾਰੀ ਹੈ, ਕਿਉਂਕਿ ਨਹੀਂ ਤਾਂ ਰਿਲੀਜਨ ਤੇ ਜਦੋਂ ਤੁਸੀਂ ਬੰਦਾ ਬੋਲਦਾ, ਉਦੋਂ ਨਾ ਕੋਈ ਨਾ ਕੋਈ ਫਸ ਹੀ ਜਾਂਦਾ ਹੈ। ਕਈ ਤਾਂ ਮੇਰੇ ਵਰਗੇ ਤੁਕਾਂ ਵੀ ਨਹੀਂ ਚੰਗੇ ਤਰੀਕੇ ਨਾਲ ਬੋਲ ਸਕਦੇ, ਉੱਥੇ ਹੀ ਫਸ ਜਾਂਦੇ ਨੇ।
ਮਿਨੋਰਟੀਜ਼ ਦੇ ਡਰ ਜਿਹੜਾ ਰਾਹੁਲ ਗਾਂਧੀ ਦੱਸ ਰਹੇ ਆ ਜਾਂ ਤੁਸੀਂ ਵੀ ਦੱਸ ਰਹੇ ਹੋ ਨਾ, ਜਿਹੋ ਜਿਹਾ ਡਰ ਹੈ, ਤੇ ਹਰਿਆਣੇ 'ਚ ਚੋਣਾਂ, ਨੂੰਹ 'ਚ ਹਿੰਸਾ ਹੋਈ, ਇਸ ਤੋਂ ਪਹਿਲਾਂ ਜਿਹੜਾ ਮਾਹੌਲ ਬਣਿਆ ਨਾ, ਕੀ ਲੱਗ ਰਿਹਾ ਹੈਗਾ ਕਿ ਮਾਹੌਲ ਕੀ ਕ੍ਰੀਏਟ ਕੀਤਾ ਜਾ ਰਿਹਾ?
ਸਰ, ਇਹ ਜਾਣ ਕੇ ਅਹਿੰਸਾ ਹੁੰਦੀ ਹੈ। ਇਹ ਅਹਿੰਸਾ ਨੂੰ ਫਿਰ ਇਹਦੇ ਤੇ ਐਸੀ ਸ਼ਬਦਾਵਲੀ ਵਰਤੀ ਜਾਂਦੀ ਹੈ। ਅਨੁਰਾਗ ਠਾਕੁਰ ਨੇ ਜਿਸ ਪ੍ਰਕਾਰ ਦੀ ਦਿੱਲੀ ਦੰਗਿਆਂ ਦੇ ਸਮੇਂ ਸ਼ਬਦਾਵਲੀ ਵਰਤੀ, ਤੁਹਾਡੇ ਸਾਹਮਣੇ ਕੀ ਕਿਹਾ ਉੱਥੋਂ ਸੁਪਰੀਮ ਕੋਰਟ ਨੇ ਕਿ ਇਹੋ ਜਿਹੀ ਟਿੱਪਾ ਟਿੱਪਣੀ ਕਰਨ ਵਾਲੇ ਤੇ ਪਰਚੇ ਦਰਜ ਹੋਣੇ ਚਾਹੀਦੇ। ਕੋਈ ਵੀ ਵਿਅਕਤੀ ਹੈ, ਕੋਈ ਵੀ ਪੋਲੀਟੀਸ਼ੀਅਨ ਹੈ, ਉਹਨੂੰ ਤੇਲ ਪਾਉਣ ਦਾ ਕੰਮ ਨਹੀਂ ਕਰਨਾ ਚਾਹੀਦਾ। ਇਹ ਦੇਸ਼ ਸਾਡਾ ਹੈ, ਹਿੰਦੂ ਸਾਡੇ ਹੈ, ਸਿੱਖ ਸਾਡੇ ਹੈ, ਮੁਸਲਮਾਨ ਸਾਡੇ ਹੈ, ਦਲਿਤ ਸਾਡੇ ਨੇ, ਈਸਾਈ ਸਾਡੇ ਨੇ, ਰਵਿਦਾਸੀਏ ਸਾਡੇ ਨੇ, ਵਾਲਮੀਕੀ ਸਾਡੇ ਨੇ, ਇਹ ਸਭ ਇਕੱਠੇ ਹੈ। ਔਰ ਮੈਂ ਤਾਂ ਹਮੇਸ਼ਾ ਕਹਿੰਦਾ, ਸਾਡੇ ਖੂਨ ਦਾ ਰੰਗ ਲਾਲ ਹੈ। ਅਸੀਂ ਵੱਖ-ਵੱਖ ਧਰਮਾਂ ਨੂੰ ਮੰਨਦੇ ਹਾਂ, ਪਰ ਖੂਨ ਦਾ ਰੰਗ ਲਾਲ ਹੈ। ਅਸੀਂ ਪਹਿਲਾਂ ਇਨਸਾਨ ਹੈ, ਸਾਨੂੰ ਇਨਸਾਨੀਅਤ ਨੂੰ ਪਿਆਰ ਕਰਨਾ ਚਾਹੀਦਾ।